ਨਹੀਂ, ਸਾਰਾ ਦਿਨ ਇਹਨਾਂ ਨੂੰ ਲੈ ਕੇ ਬੈਠੀ ਰਹਿੰਦੀ ਆ, ਇਹਦੇ ਵਿੱਚੋਂ ਕੀ ਕੱਢਣਾ ਵਾ? ਤੈਨੂੰ ਪਤਾ ਨਹੀਂ ਲੱਗਦਾ ਵੀ ਘਰ ਸੌ ਕੰਮ ਆ, ਮੈਂ ਉਹ ਵੀ ਕਰ ਲਾਂ।
ਦੱਸ ਦਿਓ ਮੰਮੀ ਜੀ ਕਿਹੜਾ ਕੰਮ ਆ, ਮੈਂ ਕਰ ਲੈਂਦੀ ਹਾਂ।
ਮੈਂ ਦੱਸੂਗੀ ਤੇ ਫੇਰ ਹੀ ਕਰਨਾ ਵਾ, ਆਪੇ ਨਹੀਂ ਤੈਨੂੰ ਦਿਖਦਾ? ਚੁੱਕਦੀ ਕਿਤਾਬ ਤੇ ਆਣ ਕੇ ਬਹਿ ਜਾਂਦੀ, ਕਦੀ ਇੱਥੇ ਕਦੀ ਅੰਦਰ।
ਹੂੰ।
ਮੈਂ ਨਾ ਆੜਤੀਏ ਨੂੰ ਕਿਹਾ ਸੀ ਦੋ ਲੱਖ ਰੁਪਈਏ ਵੱਲੋਂ।
ਅੱਛਾ।
ਤੇ ਮੇਰਾ ਪੁੱਤ ਹੁਣ ਜਾ ਕੇ ਨਾ ਫੜ ਲਿਆ।
ਅੱਛਾ।
ਆਹੋ।
ਮੈਂ ਸਗੋਂ ਕਹਿਣ ਡਿਆ ਸੀਗਾ ਉਹ ਸੋਨੇ ਦਾ ਹੀ ਕਰ ਲੈਣਾ ਸੀ ਘਾਟਾ ਵਾਧਾ।
ਖਰਚਾ ਪੂਰਾ ਕਿੱਥੋਂ ਕਰਨਾ ਵਾ? ਕਿਉਂ, ਪੈਸੇ ਹੈਗੇ ਆ, ਪੈਸੇ ਲਾਉਣੇ, ਹੋਰ ਕੀ ਕਰਨਾ ਵਾ?
ਪੈਸਾ ਕੋਲ ਕੋਈ ਨਹੀਂ ਆ।
ਹਾਂ।
ਮੈਂ ਹੁਣ ਜੋਬਨ ਨੂੰ ਘਲਾਇਆ ਵਾ, ਮੈਂ ਕਿਹਾ ਜਾ ਆੜਤੀਏ ਕੋਲ ਦੋ ਲੱਖ ਰੁਪਈਆ ਫੜ ਕੇ ਲਿਆ।
ਉਹ ਕਰਜ਼ਾ ਲਾਉਣਾ ਤੇ ਸਾਨੂੰ ਪੈਣਾ ਵਾ। ਚੁੱਪ ਕਰਕੇ ਤਾਂ ਪੈਸੇ ਫੜ ਲਿਆ ਵਾ ਤੇ ਲਿਆ ਕੇ ਇਹਨਾਂ ਨੂੰ ਫੜਾਉਣੇ ਆ। ਉਹ ਜਦੋਂ ਕਰਜ਼ਾ ਸੂਈ ਜਾਊਗਾ ਨਾ, ਵਧੀ ਜਾਊਗਾ, ਵਧੀ ਜਾਊਗਾ, ਮੁੜ ਕੇ ਜਿਹੜੀ ਇੱਥੇ ਪੈਲੀ ਬੰਨਾ ਨਾ, ਉਹਨੂੰ ਹੱਥ ਲਾ ਲਈ।
ਤੇ ਰੁਪਿੰਦਰ ਨੇ ਆ ਕੇ ਨਾ ਉਸੇ ਵੇਲੇ ਕਹਿੰਦੀ ਵੀ ਤੁਸੀਂ ਨਹੀਂ ਨਾਲ ਜਾਣਾ?
ਹੂੰ। ਅੱਛਾ।
ਤੇ ਇੰਨੀ ਗੱਲ ਜੇ ਹੋਣੀ ਡਈ ਸੀ ਨਾਲ ਜਾਣ ਵੱਲੋਂ।
ਹੂੰ।